ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਐਡਵਾਂਸ ਦੇ ਵਿੱਚ ਹੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ, ਕਿਉਂਕਿ ਗੁਰਤਾ ਗੱਦੀ ਦੇ ਮਾਲਕ ਸੱਚ ਦੇ ਤਖਤ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, 36 ਮਹਾਂਪੁਰਸ਼ਾਂ ਦੀ ਜੋਤ। ਸੋ ਮੈਂ ਬੇਨਤੀ ਕਰ ਦੇਵਾਂ ਕਿ ਉਹਨਾਂ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ ਤੇ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। 24 ਅਗਸਤ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ ਮਹਾਰਾਜ ਦਾ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਸ਼੍ਰੀਮਾਨ ਭਾਈ ਗੁਰਦਾਸ ਜੀ ਉਹਨਾਂ ਨੂੰ ਲਿਖਾਰੀ ਲਾ ਕੇ ਤੇ 1604 ਈਸਵੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਇਹ ਸਰੂਪ ਹੈ, ਸੰਪੂਰਨ ਤਾਂ ਆਪਾਂ ਉਸ ਟਾਈਮ ਤੇ ਨਹੀਂ ਕਹਿ ਸਕਦੇ, ਕਿਉਂਕਿ ਇੱਕ ਗੁਰੂ ਸਾਹਿਬਾਨ ਦੀ ਬਾਣੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਸ਼ਾਮਲ ਹੋਣ ਵਾਲੀ ਸੀ। ਤੇ ਦੂਸਰਾ ਪਾਸਾ ਜੇ ਆਪਾਂ ਇਸੇ ਹੀ ਪੱਖ ਦਾ ਵੇਖੀਏ ਤੇ ਉਦੋਂ ਸ਼ਬਦ ਗੁਰੂ ਜ਼ਰੂਰ ਕਿਹਾ ਗਿਆ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਪਾਵਨ ਬਾਣੀ ਦੇ ਵਿੱਚ ਸਿੱਧ ਗੋਸ਼ਟ ਦੇ ਵਿੱਚ ਕਿਹਾ ਹੈ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਮਾਂ ਪਾ ਕੇ 1708 ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਨੰਦੇੜ ਸਾਹਿਬ ਦੀ ਧਰਤੀ ਦੇ ਉੱਪਰ ਸਿੱਖਾਂ ਨੂੰ ਸੰਬੋਧਨ ਹੁੰਦਿਆਂ ਇਹ ਗੱਲ ਕਹਿ ਦਿੱਤੀ ਸੀ, ਬਚਨ ਕਰ ਦਿੱਤਾ ਸੀ ਕਲਗੀਧਰ ਪਿਤਾ ਜੀ ਨੇ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ 1708 ਦੇ ਵਿੱਚ ਗੁਰਤਾ ਗੱਦੀ ਜਿਹੜੀ ਹੈ ਪ੍ਰਾਪਤ ਹੋਈ ਹੈ। ਆਪਾਂ ਪਹਿਲੇ ਪ੍ਰਕਾਸ਼ ਦੀ ਗੱਲ ਕਰ ਰਹੇ ਹਾਂ, ਜੋ 1604 ਈਸਵੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਕਰ ਕਮਲਾਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਕੀਤਾ ਸੀ। ਸ਼੍ਰੀਮਾਨ ਭਾਈ ਗੁਰਦਾਸ ਜੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਰਿਸ਼ਤੇਦਾਰੀ ਚੋਂ ਮਾਮਾ ਜੀ ਲੱਗਦੇ ਸਨ ਤੇ ਉਹ ਲਿਖਾਰੀ ਲੱਗੇ ਤੇ ਉਹਨਾਂ ਨੇ ਲਿਖਣ ਦਾ ਜੋ ਕਾਰਜ ਸੀਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ, ਉਹ ਕਾਰਜ ਭਾਈ ਗੁਰਦਾਸ ਜੀਆਂ ਨੇ ਪੂਰਾ ਕੀਤਾ।
ਸ਼ੁਕਰਾਨਾ ਕੀਤਾ ਜਾ ਰਿਹਾ ਜਿਨ੍ਹਾਂ ਨੇ ਐਡੇ ਮਹਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ, ਜਿਹੜੇ ਜੁਗੋ ਜੁਗ ਅਟੱਲ ਹੈ, ਉਹਨਾਂ ਦੀ ਪ੍ਰਾਪਤੀ ਜਿਹੜੀ ਹੈ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਸ਼ੁਰੂ ਹੋ ਗਈ ਸੀ ਤੇ ਇਸ ਨੂੰ ਸੰਪੂਰਨ ਰੂਪ ਕਲਗੀਧਰ ਪਿਤਾ ਜੀ ਨੇ ਦੇ ਦਿੱਤਾ। ਸ਼ੁਕਰਾਨਾ ਕਰਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਸੋ ਇਸ ਦੇ ਵਾਸਤੇ ਬਚਨ ਹੋਰ ਵੀ ਆਏ ਨੇ, ਜਿਵੇਂ ਗੁਰੂ ਅੰਗਦ ਸਾਹਿਬ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਲੈ ਕੇ ਨਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਬਾਣੀ ਦੀਆਂ ਪੋਥੀਆਂ ਇਕੱਤਰ ਕੀਤੀਆਂ। ਫਿਰ ਅੱਗੇ ਉਹੀ ਪੋਥੀਆਂ ਜਿਹੜੀਆਂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਆਈਆਂ, ਫਿਰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਕੋਲ ਪੋਥੀਆਂ ਆਈਆਂ ਤੇ ਇਹੀ ਪੋਥੀਆਂ ਜਿਹੜੀਆਂ ਨੇ ਉਹ ਕੁਝ ਸਮਾਂ ਬਾਬਾ ਮੋਹਨ ਜੀ ਕੋਲ ਵੀ ਚਲੀਆਂ ਗਈਆਂ। ਕੁਝ ਕੁ ਪੋਥੀਆਂ ਉਹਨਾਂ ਕੋਲੇ ਸਨ ਤੇ ਉਹ ਪੋਥੀਆਂ ਜਿਹੜੀਆਂ ਹਨ, ਪਹਿਲਾਂ ਸਭ ਤੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਸਿੱਖਾਂ ਨੂੰ ਕਿਹਾ ਕਿ ਕੋਈ ਸਿੱਖ ਜਾ ਕੇ ਬਾਬਾ ਮੋਹਨ ਜੀ ਤੋਂ ਪੋਥੀਆਂ ਲੈ ਆਵੇ। ਤੇ ਉਸ ਤੋਂ ਬਾਅਦ ਇਹ ਜਦੋਂ ਕਾਰਜ ਆਰੰਭ ਹੋ ਗਿਆ ਨਾ ਪੋਥੀਆਂ ਲਿਆਉਣ ਦਾ, ਤੇ ਬਾਬਾ ਬੁੱਢਾ ਸਾਹਿਬ ਜੀ ਗਏ ਤੇ ਬਾਬਾ ਬੁੱਢਾ ਸਾਹਿਬ ਜੀਆਂ ਨੇ ਜਾ ਕੇ ਤੇ ਬਾਬਾ ਮੋਹਨ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਪੋਥੀਆਂ ਦੇ ਦੇਵੋ ਤੇ ਬਾਣੀ ਇਕੱਤਰ ਕਰਨੀ ਆ ਸਾਰੀ। ਉਹਨਾਂ ਨੇ ਪੋਥੀਆਂ ਨਹੀਂ ਦਿੱਤੀਆਂ। ਫਿਰ ਭਾਈ ਗੁਰਦਾਸ ਜੀ ਵੀ ਗਏ ਤੇ ਪੋਥੀਆਂ ਨਹੀਂ ਮਿਲੀਆਂ ਤੇ ਫਿਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਆਪ ਗਏ ਤੇ ਨਾਲ ਸੰਗਤਾਂ ਨੂੰ ਲੈ ਕੇ ਗਏ। ਉੱਥੇ ਜਾ ਕੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਨਾ ਇੱਕ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤਾ ਰਾਗ ਗੌੜੀ ਦੇ ਵਿੱਚ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਕਿਉਂਕਿ ਚੁਬਾਰੇ ਦੇ ਵਿੱਚ ਬਾਬਾ ਮੋਹਨ ਜੀ ਰਹਿ ਰਹੇ ਸੀਗੇ ਤੇ ਉਹਨਾਂ ਨੂੰ ਲੱਗਦਾ ਸੀ ਕਿ ਵੀ ਗੁਰੂ ਅਰਜਨ ਸਾਹਿਬ ਮੇਰਾ ਨਾਮ ਲੈ ਕੇ ਤੇ ਇਹ ਸ਼ਬਦ ਜਿਹੜਾ ਉਚਾਰਨ ਕਰ ਰਹੇ ਹਨ। ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਉਹਨਾਂ ਨੇ ਜੋ ਲਿਖਿਆ ਏ ਉਹਦੇ ਮੁਤਾਬਕ ਜੋ ਵਿਚਾਰ ਹੈ, ਉਹਨਾਂ ਨੇ ਕਿਹਾ ਹੈ ਕਿ ਮੋਹਨ ਸ਼ਬਦ ਜਿਹੜਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਵਾਸਤੇ ਵਰਤਿਆ ਗਿਆ ਹੈ। ਪਰ ਬਾਬਾ ਮੋਹਨ ਜੀ ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਮੇਰੇ ਲਈ ਵਰਤ ਰਹੇ ਹਨ, ਇਸ ਲਈ ਉਹ ਬੜੇ ਖੁਸ਼ ਹੋਏ ਤੇ ਖੁਸ਼ ਹੋ ਕੇ ਉਹਨਾਂ ਨੇ ਉਹ ਪੋਥੀਆਂ ਜਿਹੜੀਆਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦੇ ਦਿੱਤੀਆਂ ਤੇ ਬੜੇ ਸਤਿਕਾਰ ਨਾਲ ਚੌਰ ਸਾਹਿਬ ਕਰਦਿਆਂ ਹੋਇਆਂ ਤੇ ਉੱਪਰ ਛਤਰ ਝੁਲਾ ਕੇ ਮੰਜੀ ਸਾਹਿਬ ਦੇ ਉੱਪਰ ਰੱਖ ਕੇ ਪੋਥੀਆਂ ਜਿਹੜੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੋਂ ਆਈਆਂ। ਬੜੇ ਸਤਿਕਾਰ ਦੇ ਨਾਲ ਉਹ ਪੋਥੀਆਂ ਲਿਆਂਦੀਆਂ ਗਈਆਂ, ਫਿਰ ਇਕੱਤਰ ਕੀਤੀਆਂ ਗਈਆਂ। ਇਕੱਤਰ ਕਰਕੇ ਬਾਣੀ ਲਿਖਣੀ ਸ਼ੁਰੂ ਕੀਤੀ ਗਈ। 1604 ਵਿੱਚ ਬਾਣੀ ਸੰਪੂਰਨ ਹੋਈ ਤੇ 1604 ਈਸਵੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਪ੍ਰਕਾਸ਼ ਹੋਇਆ।
ਜਿਸ ਪ੍ਰਕਾਸ਼ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਜਿਸ ਦੇ ਵਿੱਚ ਗ੍ਰੰਥੀ ਸਾਹਿਬ ਦੀ ਸੇਵਾ ਜਿਹੜੀ ਆ ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਾਪਤ ਹੋਈ। ਤੇ ਜਿਸ ਦਿਨ ਪ੍ਰਕਾਸ਼ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਉਸ ਦਿਨ ਤੋਂ ਬਾਅਦ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਦੇ ਤਖਤ ਤੇ ਬਿਰਾਜਮਾਨ ਨਹੀਂ ਹੋਏ। ਜਦੋਂ ਰਾਤ ਨੂੰ ਆਰਾਮ ਕਰਦੇ ਸੀ ਤੇ ਕੋਠਾ ਸਾਹਿਬ, ਜਿੱਥੇ ਅੱਜ ਆਪਾਂ ਅਕਾਲ ਤਖਤ ਸਾਹਿਬ ਜੀ ਕਹਿ ਕੇ ਸੀਸ ਝੁਕਾਉਂਦੇ ਆ, ਉੱਥੇ ਕੋਠਾ ਸਾਹਿਬ ਦੇ ਵਿੱਚ ਮਹਾਰਾਜ ਸਾਹਿਬ ਦਾ ਸੁੱਖ ਆਸਣ ਹੋਣ ਲੱਗਾ। ਜਿਸ ਪਲੰਘੇ ਦੇ ਉੱਪਰ ਸੁੱਖ ਆਸਣ ਹੁੰਦਾ ਸੀ, ਉਸੇ ਪਲੰਘੇ ਦੇ ਥੱਲੇ ਚਾਦਰ ਵਿਛਾ ਕੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਵਿਸ਼ਰਾਮ ਕਰਿਆ ਕਰਦੇ ਸਨ। ਕੁਝ ਤੱਥਾਂ ਤੋਂ ਇਹ ਵੀ ਮਹਿਸੂਸ ਤੇ ਕੁਝ ਆਪਾਂ ਨੂੰ ਪ੍ਰਕਰਨ ਮਿਲਦੇ ਆ, ਇਹੋ ਜਿਹੇ ਪਤਾ ਲੱਗਦਾ ਏ ਕਿ 1604 ਵਿੱਚ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ ਤੇ ਸਮੇਂ ਦਾ ਹਾਕਮ ਜਿਹੜਾ ਸੀ ਇਸ ਗੱਲ ਤੋਂ ਖੁਸ਼ ਨਹੀਂ ਸੀ, ਤੇ ਇਹ ਵੀ ਇੱਕ ਵੱਡਾ ਕਾਰਨ ਸੀ ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ 1606 ਦੇ ਵਿੱਚ ਸ਼ਹੀਦੀ ਜਿਹੜੀ ਹੈ ਤਕਰੀਬਨ 2 ਸਾਲ ਬਾਅਦ ਹੀ ਹੋ ਗਈ। ਦੂਜਾ ਕਾਰਨ ਇਹ ਵੀ ਸੀਗਾ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਜਿਹੜਾ ਮੋੜਿਆ ਗਿਆ ਸੀ, ਉਹ ਜ਼ਿਆਦਾ ਵੱਡਾ ਕਾਰਨ ਮੈਂ ਨਹੀਂ ਮੰਨਦਾ। ਵੱਡਾ ਕਾਰਨ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਜਿਹੜਾ ਪ੍ਰਕਾਸ਼ ਕੀਤਾ ਗਿਆ ਸੀ, ਇਹਦੇ ਵਿੱਚ ਕੁਝ ਲੋਕਾਂ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਦੇ ਵਿਰੁੱਧ ਕੋਈ ਸ਼ਬਦ ਜਿਹੜਾ ਉਹ ਲਿਖਿਆ ਗਿਆ ਹੋਵੇ, ਜਿਵੇਂ ਸਮੇਂ ਦੇ ਹਾਕਮ ਨੂੰ ਮੁਸਲਮਾਨਾਂ ਦੇ ਖਿਲਾਫ ਜਾਂ ਕਿਸੇ ਹੋਰ ਕਿਸੇ ਜਾਤ, ਫਿਰਕੇ, ਬਰਾਦਰੀ ਦੇ ਖਿਲਾਫ ਲੱਗਦਾ ਸੀ। ਇਹ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਉਹਨਾਂ ਸਮਿਆਂ ਵਿੱਚ ਮੁਲਾਂਕਣ ਵੀ ਕੀਤਾ ਗਿਆ। ਤੇ ਅਗਲੇ ਸਮੇਂ ਦੇ ਵਿੱਚ ਨਾ ਥੋੜ੍ਹਾ ਜਿਹਾ ਅੱਗੇ ਜਦੋਂ ਸਮਾਂ ਵਧਿਆ ਤੇ ਗੁਰੂ ਪੁੱਤਰ ਗੁਰੂ ਹਰ ਰਾਏ ਸਾਹਿਬ ਜੀ ਦੇ ਪੁੱਤਰ ਸੀ ਬਾਬਾ ਰਾਮ ਰਾਏ ਜੀ, ਸੋ ਉਹਨਾਂ ਨੇ ਵੀ ਔਰੰਗਜ਼ੇਬ ਦੇ ਕੋਲ ਜਾ ਕੇ ਬਾਣੀ ਦੀ ਪੰਕਤੀ ਨੂੰ ਬਦਲਿਆ ਨਹੀਂ, ਸਿਰਫ ਬੋਲਿਆ। ਤੇ ਬੋਲਣ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਇਹਨਾਂ ਨੇ ਬਾਣੀ ਦੀ ਪੰਕਤੀ ਨੂੰ ਗਲਤ ਬੋਲਿਆ। ਅੱਜ ਆਪਾਂ ਕਿਸੇ ਨੂੰ ਕਹਿ ਦਈਏ ਨਾ ਕਿ ਬਾਣੀ ਦੀ ਪੰਕਤੀ ਤੁਸੀਂ ਗਲਤ ਬੋਲ ਰਹੇ ਹੋ, ਤੇ ਉਹਨਾਂ ਨੂੰ ਬੜਾ ਗੁੱਸਾ ਲੱਗਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਜਿਨ੍ਹਾਂ ਨੂੰ ਪ੍ਰੇਮ ਆ ਨਾ, ਜੇ ਪੜ੍ਹਨੀ ਹੋਵੇ ਨਾ ਕਿਸੇ ਨੇ, ਤੇ ਕਿਸੇ ਚੰਗੇ ਗ੍ਰੰਥੀ ਉਸਤਾਦ ਦੇ ਪਾਸੋਂ ਜਾਂ ਕਿਸੇ ਸੰਸਥਾ ਵਿੱਚ ਰਹਿ ਕੇ, ਜਾਂ ਜਿਵੇਂ ਕਾਲਜ ਹੈ, ਕਾਲਜਾਂ ਤੋਂ ਪੜ੍ਹ ਕੇ, ਜਾਂ ਹੋਰ ਵੀ ਸੰਸਥਾਵਾਂ, ਟਕਸਾਲ ਹੈ, ਇਹੋ ਜਿਹੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ, ਇਹੋ ਜਿਹੀਆਂ ਸੰਸਥਾਵਾਂ ਤੋਂ ਪੜ੍ਹ ਲਿਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀਆਂ ਪੰਕਤੀਆਂ ਜਿਹੜੀਆਂ ਆਪਾਂ ਸੰਗਤ ਵਿੱਚ ਸਾਂਝੀਆਂ ਕਰੀਏ। ਹੁੰਦਾ ਕੀ ਹੈ, ਕਈ ਵਾਰੀ ਜਿਹੜੇ ਬੋਲਣ ਵਾਲੇ ਹੁੰਦੇ ਆ ਬੋਲ ਕੇ ਚਲੇ ਜਾਂਦੇ ਆ, ਤੇ ਜਿਹੜੇ ਸੁਣਨ ਵਾਲੇ ਹੁੰਦੇ ਆ ਤੇ ਉਹ ਫਿਰ ਉਹ ਪੰਕਤੀ ਨੂੰ ਗਲਤ ਉਚਾਰਨ ਸੁਣ ਕੇ ਤੇ ਉਸੇ ਤਰ੍ਹਾਂ ਹੀ ਉਹ ਵੀ ਬੋਲਣ ਲੱਗ ਪੈਂਦੇ। ਫਿਰ ਇੱਕ ਗਲਤੀ ਨਹੀਂ, ਅੱਗੇ ਅੱਗੇ ਬਹੁਤ ਗਲਤੀਆਂ ਹੁੰਦੀਆਂ।
ਇਹ ਕਰਕੇ ਸੋ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਜਿਹਨੂੰ ਜਿਹਨੂੰ ਵੀ ਪ੍ਰੇਮ ਹੈ, ਪਿਆਰ ਹੈ, ਤੇ ਉਹ ਬਾਣੀ ਦੀ ਸੰਥਿਆ ਜ਼ਰੂਰ ਪ੍ਰਾਪਤ ਕਰੇ। ਤੇ ਬੋਲਣ ਵਾਸਤੇ ਹੋਰ ਵੀ ਬੜਾ ਕੁਝ ਹੈਗਾ ਵਾ, ਜਿਵੇਂ ਇੱਕ ਪ੍ਰਚਾਰਕ ਬੋਲ ਰਿਹਾ ਸੀ ਵਾਹਿਗੁਰੂ ਸ਼ਬਦ ਬਾਰੇ, ਤੇ ਮੈਂ ਅਗਲੀ ਵੀਡੀਓ ਵਿੱਚ ਆਪਾਂ ਵਾਹਿਗੁਰੂ ਸ਼ਬਦ ਦੇ ਵਾਸਤੇ ਵੀ ਬੇਨਤੀ ਕਰਾਂਗੇ। ਸੋ ਫਿਰ ਤੋਂ ਮੈਂ ਲੱਖ ਲੱਖ ਵਧਾਈ ਦਿੰਦਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਪਵਿੱਤਰ ਪਹਿਲਾ ਪ੍ਰਕਾਸ਼ ਦਿਹਾੜਾ ਹੈ, 24 ਅਗਸਤ 2025 ਨੂੰ ਹੈ, ਦਿਨ ਐਤਵਾਰ ਨੂੰ ਭੋਗ ਪੈਣਗੇ। ਤੇ ਸੰਗਤਾਂ ਨੇ ਸਾਰੀਆਂ ਨੇ ਜਿੱਥੇ ਜਿੱਥੇ ਵੀ ਭੋਗ ਪੈ ਰਹੇ ਹਨ, ਉੱਥੇ ਉੱਥੇ ਪਹੁੰਚ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਜਾਣਕਾਰੀ ਲੈਣ ਵਾਸਤੇ ਹਾਜ਼ਰੀ ਭਰਨੀ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।